ਕਿ ਜਿਹੜਾ ਬੱਚਾ ਡੀਜੇ ਤੇ ਦਿਹਾੜੀ ਗਿਆ ਸੀ, ਉਸ ਨੂੰ ਕੁਝ ਘੜੰਮ ਚੌਧਰੀਆਂ ਵੱਲੋਂ, ਹੰਕਾਰੇ ਮੱਛਰਿਆਂ ਵੱਲੋਂ ਗੋਲੀ ਮਾਰ ਦਿੱਤੀ ਗਈ। ਉਹ ਹੰਕਾਰੇ ਜਿਹੜੇ, ਜਿਨ੍ਹਾਂ ਨੂੰ ਆਹ ਗਾਇਕਾਂ ਨੇ ਜਿਹੜਾ ਅਸਲਾ ਪ੍ਰਮੋਟ ਕਰਕੇ ਫੁਕਰੀ ਮੰਡੀਰ ਨੂੰ ਹੱਥਾਂ ਦੇ ਵਿੱਚ ਅਸਲਾ ਦੇ ਦਿੱਤਾ, ਫੁਕਰੀ ਮੰਡੀਰ ਦੇ ਹੱਥਾਂ ਵਿੱਚ ਅਸਲਾ ਦਿੱਤਾ ਨਾ ਜਿਹੜਾ, ਉਸ ਫੁਕਰੀ ਮੰਡੀਰ ਦੇ ਹੱਥੋਂ ਇੱਕ ਘਰ ਦਾ ਦੀਵਾ ਜਿਹੜਾ ਬੁਝਾ ਦਿੱਤਾ ਗਿਆ। ਹੁਣ ਕਈ ਦਿਨ ਹੋ ਗਏ ਆ ਉਸ ਬੱਚੇ ਨੂੰ, ਮਤਲਬ ਜਿੱਦਾਂ ਕੋਈ ਜਾਨਵਰ ਨਹੀਂ ਮਾਰ ਦਿੱਤਾ ਜਾਂਦਾ, ਕੋਈ ਸੁਣਵਾਈ ਨਹੀਂ, ਪਰ ਜਾਨਵਰਾਂ ਦੀ ਵੀ ਸੁਣਵਾਈ ਹੋ ਜਾਂਦੀ, ਜਿਵੇਂ ਕਾਲਾ ਹਿਰਨ ਉਹਦੇ ਕੋਲੋਂ ਮਰਿਆ ਸੀ ਦੂਜੇ ਕੋਲੋਂ, ਉਹ ਹੀਰੋ ਆ ਫਿਲਮਾਂ ਦਾ ਐਕਟਰ, ਕੀ ਉਹਦਾ ਨਾਂ ਹੈਗਾ, ਸਲਮਾਨ ਖਾਨ। ਪਰ ਇੱਥੇ ਪੰਜਾਬ ਦੇ ਵਿੱਚ ਗੂੰਗੀ ਬੋਲੀ ਸਰਕਾਰ ਆ ਗਈ ਆ, ਜਿਹਦੇ ਵਿੱਚ ਗਰੀਬਾਂ ਨੂੰ ਚਾਹੇ ਮਾਰ ਦਿਓ, ਚਾਹੇ ਕਤਲ ਕਰ ਦਿਓ, ਚਾਹੇ ਕੁੱਟ ਲਓ, ਚਾਹੇ ਇੱਜ਼ਤਾਂ ਲੁੱਟ ਲਓ, ਪਰ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੈਗੀ ਤੇ ਨਾ ਕੋਈ ਸੁਣਵਾਈ ਇਹਨਾਂ ਦੀ ਕਰਾਉਣ ਵਾਲਾ ਹੈਗਾ। ਅੱਜ ਸਰਬੱਤ ਦਾ ਭਲਾ ਸਾਂਝਾ ਮੰਚ ਜਥੇਬੰਦੀ ਨੇ ਇੱਕ ਅਲਟੀਮੇਟ ਦਿੱਤਾ ਹੈਗਾ ਏ ਐਸਐਸਪੀ, ਮਾਨਯੋਗ ਐਸਐਸਪੀ ਸਾਹਿਬ ਤੇ ਐਸਐਚਓ ਸਾਹਿਬ, ਡੀਐਸਪੀ ਸਾਹਿਬ ਤਰਨਤਾਰਨ। ਮੈਂ ਵੀ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਹੱਥ ਬੰਨ੍ਹ ਕੇ ਕਿ ਦੇਖੋ, ਉਹ ਬੱਚੇ ਦਾ ਬਹੁਤ ਬੇਰਹਿਮੀ ਨਾਲ ਕਤਲ ਕੀਤਾ ਇਹਨਾਂ ਫੁਕਰੀ ਮੰਡੀਰ ਨੇ, ਮੱਛਰਿਆ ਹੋਇਆ ਇਹਨਾਂ ਫੁਕਰਿਆਂ ਨੇ। ਤੇ ਅੱਜ ਕਿੰਨੇ ਦਿਨ ਹੋ ਗਏ ਆ, ਉਹ ਬੰਦੇ ਘਰ ਦੇ ਵਿੱਚ ਉੱਥੇ ਹੀ ਆਜ਼ਾਦ ਘੁੰਮ ਰਹੇ ਆ। ਤੇ ਜੇ ਕੀ ਇਹ ਹਾਦਸਾ ਕਿਸੇ ਤੁਹਾਡੇ ਵਰਗੇ ਨਾਲ ਜਾਂ ਆਪਣੇ ਕਿਸੇ ਬੱਚੇ ਨਾਲ ਹੋਇਆ ਹੋਵੇ ਤੇ ਸਾਡੇ ਸਾਹਮਣੇ ਉਹ ਬੰਦਾ ਘੁੰਮ ਰਿਹਾ ਹੋਵੇ ਜਿਹਨੇ ਸਾਡੇ ਧੀ ਪੁੱਤ ਦਾ ਇਸ ਤਰ੍ਹਾਂ ਬੇਰਹਿਮੀ ਨਾਲ ਕਤਲ ਕੀਤਾ ਹੋਵੇ, ਤੇ ਕੀ ਸਾਨੂੰ ਉਹ ਬਰਦਾਸ਼ਤ ਹੋਊਗਾ? ਐਡੀ ਬੇਰਹਿਮੀ ਨਾਲ ਕਤਲ ਕੀਤਾ ਇਹਨਾਂ ਨੇ। ਅੱਜ ਸਾਡੀ ਦਾਸ ਜਥੇਬੰਦੀ ਦਾ ਮੁੱਖ ਸੇਵਾਦਾਰ ਪੰਜਾਬ ਆ, ਸਰਬੱਤ ਦਾ ਭਲਾ ਸਾਂਝਾ ਮੰਚ ਜਥੇਬੰਦੀ ਦੇ ਵੀਰ ਤੇ ਸਾਡੇ ਜਥੇਬੰਦੀ ਦੇ ਪੱਤਰਕਾਰ ਗੁਰਵਿੰਦਰ ਸਿੰਘ ਜੀ ਕਾਹਲਵਾਂ ਵੀ ਪਹੁੰਚੇ। ਸਾਰੇ ਵੀਰਾਂ ਨੇ ਪਹੁੰਚ ਕੇ ਉੱਥੇ ਤੇ ਘਰ ਦੇ ਪਰਿਵਾਰ ਨੂੰ ਵੀ ਮਤਲਬ ਭਰੋਸਾ ਦਵਾਇਆ ਪਰਿਵਾਰ ਨੂੰ ਕਿ ਜਥੇਬੰਦੀ ਤੁਹਾਡੇ ਨਾਲ ਖੜ੍ਹੀ ਆ। ਤੇ 30 ਤਰੀਕ ਨੂੰ, 30 ਤਰੀਕ ਦਾ ਟਾਈਮ ਆ ਕਿ 30 ਤਰੀਕ ਤੱਕ ਜੇ ਗ੍ਰਿਫਤਾਰੀ ਨਹੀਂ ਕੀਤੀ, ਉਹਨਾਂ ਬੰਦਿਆਂ ਦੇ ਪਰਚਾ ਦੇ ਕੇ ਜੇਲ੍ਹ ਵਿੱਚ ਨਹੀਂ ਭੇਜੇ, ਤਾਂ ਜਥੇਬੰਦੀ ਵੱਲੋਂ ਵੱਡਾ ਸੰਘਰਸ਼ ਕੀਤਾ ਜਾਊਗਾ ਤੇ ਤਰਨਤਾਰਨ ਦੇ ਰੋਡ ਜਾਮ ਕੀਤੇ ਜਾਣਗੇ। ਸਾਡੀ ਜਥੇਬੰਦੀ ਦੇ ਮਾਝਾ ਜ਼ੋਨ ਚੇਅਰਮੈਨ ਸਰਦਾਰ ਸੁਖਵਿੰਦਰ ਸਿੰਘ ਜੀ ਵਰਿਆਂ ਫੌਜੀ ਸਾਹਿਬ ਤੇ ਉਹਨਾਂ ਦੇ ਨਾਲ ਸਾਡੇ ਨਿਹੰਗ ਸਿੰਘ ਵੀਰ ਤੇ ਸਾਡੇ ਬਲਵਿੰਦਰ ਸਿੰਘ ਜੀ ਸੂਬਾ ਸਕੱਤਰ, ਇਹ ਦੇਖੋ, ਮੈਂ ਨਾ ਤੁਹਾਨੂੰ ਇਹ ਵੀਡੀਓ ਤਾਂ ਦਿਖਾ ਰਿਹਾ, ਕੋਈ ਪਤਾ ਕੀ ਗੱਲ ਆ, ਮੈਨੂੰ ਕਈ ਬੰਦਿਆਂ ਨੇ ਮਤਲਬ ਮੈਸੇਜ ਵੀ ਕੀਤੇ ਆ ਤੇ ਫੋਨ ਵੀ ਕੀਤੇ ਕਿ ਤੁਸੀਂ ਉਸ ਬੱਚੇ ਲਈ ਕਿਉਂ ਨਹੀਂ ਬੋਲਦੇ। ਪਰ ਸਾਨੂੰ ਪਤਾ ਏ ਕਿ ਹਰ ਚੀਜ਼ ਦੀ ਵੀਡੀਓ ਪਾ ਕੇ ਸ਼ੋਅ ਅਪ ਕਰਨਾ ਕੋਈ ਜ਼ਰੂਰੀ ਨਹੀਂਗਾ। ਪਰ ਉਹ ਬੱਚਾ ਜਿਹੜਾ ਹੈ ਨਾ, ਉਹਦੇ ਲਈ ਸਾਡੀ ਜਥੇਬੰਦੀ ਦੇ ਬਲਵਿੰਦਰ ਸਿੰਘ ਹੁਣੀ ਪਹਿਲਾਂ ਹੀ ਪਰਿਵਾਰ ਨੂੰ ਮਿਲ ਚੁੱਕੇ ਆ ਤੇ ਦਾਸ ਵੀ ਉੱਥੇ ਪਹੁੰਚੂਗਾ ਤਰਨਤਾਰਨ। ਤੇ ਅਸੀਂ 30 ਤਰੀਕ ਨੂੰ ਜੇ ਉਹਨਾਂ ਨੂੰ, ਉਹ ਹਰਾਮੀਆਂ ਨੂੰ ਪੁਲਿਸ ਗ੍ਰਿਫਤਾਰ ਨਹੀਂ ਜੇ ਕਰਦੀ ਤੇ ਉਹਨਾਂ ਤੇ ਸਖਤ ਕਾਰਵਾਈ ਕਰਾਵਾਂਗੇ। ਅਸੀਂ ਉੱਥੇ ਧਰਨਾ ਦੇਵਾਂਗੇ, ਧਰਨਾ ਦੇਵਾਂਗੇ। ਜਿੰਨਾ ਚਿਰ ਉਹਨਾਂ ਬੰਦਿਆਂ ਨੂੰ ਪਰਚਾ ਦੇ ਕੇ ਅਰੈਸਟ ਕਰਕੇ ਜੇਲ੍ਹ ਨਹੀਂ ਭੇਜਿਆ ਜਾਂਦਾ, ਓਨਾ ਚਿਰ ਉਹ ਜਥੇਬੰਦੀ ਦੇ ਸਿੰਘ ਉੱਥੋਂ ਨਹੀਂ ਉੱਠਣਗੇ। ਆਹ ਸਾਡੀ ਜਥੇਬੰਦੀ ਦੇ ਵੀਰ ਸਾਡੇ ਪਹੁੰਚੇ ਉੱਥੇ ਪਰਿਵਾਰ ਨਾਲ।
ਸਰਬੱਤ ਦਾ ਭਲਾ ਸਾਂਝਾ ਮੰਚ ਜਥੇਬੰਦੀ, ਦਾਸ ਮਾਝਾ ਜ਼ੋਨ ਚੇਅਰਮੈਨ ਸੁਖਵਿੰਦਰ ਸਿੰਘ ਵਰਿਆਮ, ਸਾਡੇ ਨਾਲ ਬਾਬਾ ਜਰਨੈਲ ਸਿੰਘ ਜੀ, ਜ਼ਿਲ੍ਹਾ ਚੇਅਰਮੈਨ, ਸੂਬਾ ਸਕੱਤਰ ਬਲਵਿੰਦਰ ਸਿੰਘ ਜੀ ਤੇ ਬਾਬਾ ਸੱਜਣ ਸਿੰਘ ਜੀ ਚੋਹਲਾ ਸਾਹਿਬ ਤੋਂ। ਅੱਜ ਅਸੀਂ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਦੇ ਅਧੀਨ ਪੈਂਦੇ ਪਿੰਡ ਅਲਗੋਂ ਕਲਾਂ ਵਿੱਚ ਪਹੁੰਚੇ ਹਾਂ, ਜਿੱਥੇ ਦਾ ਅੱਜ ਤੋਂ 8 ਦਿਨ ਪਹਿਲਾਂ ਇੱਕ ਬੱਚੇ ਦਾ ਧਨਾਢ ਬੰਦਿਆਂ ਨੇ ਗੋਲੀ ਮਾਰ ਕੇ ਕਤਲ ਕਰ ਦਿੱਤਾ ਸੀ। ਅੱਜ ਤੱਕ ਉਹ ਬੰਦੇ ਇਨਸਾਫ ਦੀ ਪੁਕਾਰ ਲਾ ਰਹੇ ਆ। ਪਰਿਵਾਰ ਸਾਡੇ ਨਾਲ ਖਲੋਤਾ ਵਾ। ਆ ਬਿਲਕੁਲ ਕਹੋ।
ਆਹ ਪਰਿਵਾਰ ਖੜਾ ਜੀ।
ਕਰ ਦਿੱਤਾ ਵਾ ਔਰ ਪਰਚਾ ਹੋਇਆ ਵਾ ਦੋ ਦੋਸ਼ੀਆਂ ਦੇ ਉੱਤੇ, ਗੁਰਪ੍ਰੀਤ ਸਿੰਘ ਦੇ ਤੇ ਆਕਾਸ਼ਦੀਪ ਸਿੰਘ ਦੇ, ਦੋਵਾਂ ਦੇ ਉੱਤੇ ਪਰਚਾ ਦਰਜ ਹੋਇਆ ਵਾ, ਪਰ ਅਜੇ ਤੱਕ ਦੋਸ਼ੀ ਕੋਈ ਅਰੈਸਟ ਨਹੀਂ ਕੀਤਾ ਗਿਆ। ਇਸ ਵੀਰ ਦੇ ਨਾਲ, ਜਿਹੜਾ ਵੀਰ ਅੰਗਰੇਜ਼ ਸਿੰਘ ਜੀ ਦਾ ਬੱਚਾ ਇਸ ਤਰ੍ਹਾਂ ਹੋਇਆ ਵਾ, ਉਹਦੇ ਨਾਲ ਸਾਡੀ ਜਥੇਬੰਦੀ ਬਿਲਕੁਲ ਮੋਢੇ ਨਾਲ। ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤੇ ਨਹੀਂ ਤੇ ਅਸੀਂ ਦਿੱਤੇ ਹੋਏ ਸਮੇਂ ਦੇ ਉੱਤੇ ਧਰਨਾ ਬਿਲਕੁਲ ਲਾਇਆ ਜਾਊਗਾ ਔਰ ਜਲਦੀ ਤੋਂ ਜਲਦੀ।
ਤੇ ਸਾਡੇ ਚੇਅਰਮੈਨ ਸਾਹਿਬ, ਮਾਝਾ ਜ਼ੋਨ ਚੇਅਰਮੈਨ ਸ਼ਵਿੰਦਰ ਸਿੰਘ ਜੀ ਦਾ ਧੰਨਵਾਦ ਆ ਕਿ ਇਹ ਵੀਰ ਸਾਡੀ ਜਥੇਬੰਦੀ ਦੇ ਯੋਧੇ ਆ। ਇਹ ਬਲਵਿੰਦਰ ਸਿੰਘ ਹੋਣੀ, ਸਾਡੇ ਬਾਬਾ ਜੀ ਹੋਣੀ, ਜਰਨੈਲ ਸਿੰਘ ਜੀ ਹੋਣੀ, ਇਹ ਸਾਡੀ ਜਥੇਬੰਦੀ ਦੇ ਮਾਝੇ ਦੇ ਜਰਨੈਲ ਆ ਪੂਰੇ। ਜਰਨੈਲ ਉਹ ਹੁੰਦੇ ਆ ਜਿਹੜੇ ਕਿਸੇ ਨੂੰ ਇਨਸਾਫ ਦਿਵਾਉਣ। ਜਰਨੈਲ ਉਹ ਹੁੰਦੇ ਜਿਹੜੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਣ। ਅਸੀਂ ਇਹਨਾਂ ਨੂੰ ਦਿਲੋਂ ਸਲੂਟ ਕਰਦੇ ਹਾਂ ਕਿ ਇਹਨਾਂ ਬੰਦਿਆਂ ਨੇ ਉਹਨਾਂ ਪਰਿਵਾਰ ਦੇ ਨਾਲ ਮਿਲ ਕੇ ਤੇ ਉਹਨਾਂ ਨੂੰ ਆਸ਼ਵਾਸਨ ਦਵਾਇਆ ਕਿ 30 ਤਰੀਕ ਨੂੰ ਜੇ ਉਹਨਾਂ ਹਰਾਮੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਤੇ ਵੱਡੇ ਪੱਧਰ ਤੇ ਜਥੇਬੰਦੀ ਵੱਲੋਂ ਰੋਡ ਜਾਮ ਕੀਤੇ ਜਾਣਗੇ, ਤਰਨਤਾਰਨ ਬਿਲਕੁਲ ਬਲੌਕ ਕੀਤਾ ਜਾਊਗਾ। ਕਿਉਂਕਿ ਮੈਂ ਭਗਵੰਤ ਮਾਨ ਨੂੰ ਇਹ ਗੱਲ ਪੁੱਛਣੀ ਚਾਹੁੰਦਾ ਕਿ ਮਾਨ ਸਾਹਿਬ, ਤੁਸੀਂ ਜਦੋਂ ਵੋਟਾਂ ਲਈਆਂ ਸੀ, ਤੁਸੀਂ ਗਰੀਬਾਂ ਨੂੰ ਪੂਰਾ ਭਰੋਸਾ ਦਵਾਇਆ ਸੀ ਕਿ ਅਸੀਂ ਇਹ ਜਿਹੜੀ ਸਰਕਾਰ ਬਣ ਰਹੀ ਆ, ਇਹ ਆਮ ਆਦਮੀ ਦੀ ਸਰਕਾਰ ਬਣ ਰਹੀ ਆ। ਤੇ ਅੱਜ ਕਿਤੇ ਲੱਗਦਾ ਏ ਕਿ ਇਹ ਆਮ ਨਹੀਂ, ਇਹ ਖਾਸ ਆਦਮੀ ਦੀ ਸਰਕਾਰ ਬਣ ਰਹੀ ਆ। ਕਿਉਂ? ਕਿਉਂਕਿ ਆਹ ਦੇਖੋ, ਇੱਕ ਜਾਨਵਰਾਂ ਦੀ ਤਰ੍ਹਾਂ ਬੱਚੇ ਨੂੰ ਮਾਰ ਦਿੱਤਾ ਗਿਆ, ਮਾਰ ਕੇ ਬੱਚੇ ਨੂੰ ਤੇ ਬੰਦੇ ਆਜ਼ਾਦ ਘੁੰਮ ਰਹੇ ਆ ਤੇ ਉਹਨਾਂ ਦੀ ਕੋਈ ਸੁਣਵਾਈ ਨਹੀਂ। ਕਿਉਂ? ਕਿਉਂਕਿ ਉਹ ਗਰੀਬ ਆ, ਉਹ ਮਜ਼ਦੂਰ ਪਰਿਵਾਰ ਆ।
ਉਹਨਾਂ ਦੀ ਕਿਹੜਾ ਕੋਈ ਸੁਣਵਾਈ ਆ? ਗਰੀਬ ਕੋਲੇ ਪੈਸਾ ਨਹੀਂ। ਬਾਪ ਬੜਾ ਨਾ ਭਈਆ, ਸਭ ਸੇ ਬੜਾ ਰੁਪਈਆ। ਉਹ ਕਹਾਵਤ ਅੱਜ ਇੱਥੇ ਫਿੱਟ ਬੈਠਦੀ ਆ ਕਿ ਅੱਜ ਇਹਨਾਂ ਗਰੀਬਾਂ ਕੋਲੇ ਕੋਈ ਪੈਸਾ ਨਹੀਂ ਹੈਗਾ ਤੇ ਕੋਈ ਇਹਨਾਂ ਦੀ ਕੋਈ ਪਹੁੰਚ ਨਹੀਂ ਹੈਗੀ ਤੇ ਇਹਨਾਂ ਦੀ ਮਤਲਬ ਕੋਈ ਸੁਣਵਾਈ ਕਿੱਥੋਂ ਹੋਊਗੀ? ਅੱਜ ਜਿਹਦੇ ਕੋਲੇ ਪੈਸਾ ਏ, ਜਿਹਦੀ ਕੋਈ ਸੁਣਵਾਈ ਆ, ਜਿਹਦੀ ਥਾਣੇ ਦਰਬਾਰੇ ਚੱਲਦੀ ਆ, ਇਹਦਾ ਮਤਲਬ ਉਹ ਬੰਦਾ ਜਿੱਥੇ ਮਰਜ਼ੀ ਬੰਦੇ ਮਾਰ ਦੇਵੇ, ਜੋ ਮਰਜ਼ੀ ਕ੍ਰਾਈਮ ਕਰੇ, ਉਹਨੂੰ ਕੋਈ ਫੜਨ ਵਾਲਾ ਨਹੀਂ ਹੈਗਾ। ਮੈਂ ਪਰਿਵਾਰ ਨੂੰ ਬੇਨਤੀ ਕਰੂੰਗਾ ਕਿ ਅਸੀਂ ਸਰਬੱਤ ਦਾ ਭਲਾ ਸਾਂਝਾ ਮੰਚ ਜਥੇਬੰਦੀ ਵੱਲੋਂ ਪਰਿਵਾਰ ਨੂੰ ਇਹ ਆਸ਼ਵਾਸਨ ਦਿਵਾਉਂਦੇ ਆ ਕਿ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਵਾਂਗੇ। ਜਿੰਨਾ ਚਿਰ ਉਹਨਾਂ ਕੁੱਤਿਆਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਤੁੰਨਿਆ ਨਹੀਂ ਜਾਂਦਾ, ਓਨਾ ਚਿਰ ਇਹ ਜਥੇਬੰਦੀ ਤੁਹਾਡੇ ਨਾਲ ਖੜ੍ਹੀ ਆ, ਤੁਹਾਡੇ ਨਾਲ ਖੜ੍ਹੀ ਆ। ਤੇ ਮੈਂ ਹੁਣ ਮਾਨਯੋਗ SSP ਸਾਹਿਬ, DSP ਸਾਹਿਬ ਨੂੰ ਬੇਨਤੀ ਕਰਦਾ ਕਿ ਇਹਨਾਂ ਹਰਾਮੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰੋ, ਤਾਂ ਜੋ ਕਾਨੂੰਨ ਤੇ ਸੰਗਤ ਦਾ ਭਰੋਸਾ ਬਣਿਆ ਰਹੇ। ਕਿਉਂਕਿ ਅੱਜ ਮਾਨ ਸਰਕਾਰ ਤੇ ਇਹ ਗੱਲ ਦੀਆਂ ਬੜੀਆਂ ਜ਼ਿਆਦਾ ਮਤਲਬ ਤੋਹਮਤਾਂ ਲੱਗ ਰਹੀਆਂ ਏ ਕਿ ਮਾਨ ਸਰਕਾਰ ਦੇ ਹੁੰਦਿਆਂ ਗਰੀਬਾਂ ਨਾਲ ਧੱਕਾ, ਜ਼ੋਰ ਜ਼ਬਰਦਸਤੀ ਹੋ ਰਹੀ ਆ। ਤੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਆ ਕਰੋ ਕਿ ਜਿਹੜੀ ਇਹੋ ਜਿਹੀ ਵੀਡੀਓ ਹੁੰਦੀ ਆ, ਘੱਟੋ ਘੱਟ ਸ਼ੇਅਰ ਕਰ ਦਿਆ ਕਰੋ, ਤਾਂ ਜੋ ਕਿਸੇ ਗਰੀਬ ਨੂੰ ਇਨਸਾਫ ਮਿਲ ਸਕੇ। ਕਿਉਂਕਿ ਵੀਡੀਓ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਵੀਡੀਓ ਸ਼ੇਅਰ ਕਰਤੀ ਤੇ ਉਹਦੇ ਸੁਖਦੀਪ ਸਿੰਘ ਖਾਲਸੇ ਦੇ ਖਾਤੇ 'ਚ ਪੈਸੇ ਆਉਣ ਲੱਗ ਜਾਣਗੇ। ਪੈਸਾ ਪੀਸਾ ਵੀਰੇ ਕੋਈ ਨਹੀਂ, ਪਰ ਜਿਹੜੀ ਵੀਡੀਓ ਜਿੰਨੀ ਜ਼ਿਆਦਾ ਵਾਇਰਲ ਹੋਊਗੀ ਤੇ ਓਨੀ ਜਲਦੀ ਇਸ ਬੱਚੇ ਨੂੰ, ਇਸ ਪਰਿਵਾਰ ਨੂੰ ਇਨਸਾਫ ਮਿਲੂਗਾ। ਮੈਂ ਤੁਹਾਨੂੰ ਪਹਿਲਾਂ ਕਿਤੇ ਨਹੀਂ ਕਿਹਾ ਜਲਦੀ, ਮੈਂ ਵੀਡੀਓ ਸ਼ੇਅਰ ਕਰਨ ਨੂੰ ਨਹੀਂ ਕਹਿੰਦਾ ਹੁੰਦਾ, ਪਰ ਜੇ ਤੁਹਾਨੂੰ ਲੱਗਦਾ ਏ ਕਿ ਕਿਸੇ ਬੱਚੇ ਨੂੰ ਇਨਸਾਫ ਮਿਲੇ, ਕਿਸੇ ਗਰੀਬ ਪਰਿਵਾਰ ਨੂੰ ਇਨਸਾਫ ਮਿਲੇ, ਉਸ ਮਾਸੂਮ ਜਿਹੇ ਬੱਚੇ ਨੂੰ, 14-15 ਸਾਲ ਦਾ ਬੱਚਾ ਕੋਈ ਬਹੁਤ ਵੱਡਾ ਨਹੀਂ ਹੁੰਦਾ, ਉਸ ਛੋਟੇ ਜਿਹੇ ਬੱਚੇ ਨੂੰ ਇਨਸਾਫ ਮਿਲੇ, ਤੇ ਫਿਰ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ, ਤਾਂ ਜੋ ਇਸ ਗੂੰਗੀ ਬੋਲੀ ਸਰਕਾਰ ਦੇ ਕੰਨਾਂ ਤੱਕ ਪਹੁੰਚ ਸਕੇ, ਤਾਂ ਜੋ ਪਹੁੰਚ ਕੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਨੂੰ ਪਤਾ ਲੱਗੇ ਕਿ ਇਹੋ ਜਿਹੇ ਹਾਲਾਤ ਬਣੇ ਹੋਏ ਆ ਤੇ ਇਦਾਂ ਗਰੀਬਾਂ ਨਾਲ ਕੁੱਟਿਆ ਮਾਰਿਆ ਜਾ ਰਿਹਾ, ਲੁੱਟਿਆ ਜਾ ਰਿਹਾ ਏ, ਤੇ ਇਹ ਉਹਨਾਂ ਤੱਕ ਪਹੁੰਚੇ ਤੇ ਉਹ ਜਲਦੀ ਤੋਂ ਜਲਦੀ SSP ਸਾਹਿਬ ਨੂੰ ਹੁਕਮ ਕਰਨ ਕਿ ਇਹਨਾਂ ਬੰਦਿਆਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਸੁੱਟਣ। ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।